ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌਸਮ ਬਹੁਤ ਖਰਾਬ ਹੈ ਜੀ, ਠੰਡ ਬਹੁਤ ਹੋ ਰਹੀ ਹੈ। ਅੱਜ ਹੈ ਜੀ ਲੋਹੜੀ ਦਾ ਤਿਉਹਾਰ। ਆਪਾਂ ਜਾਵਾਂਗੇ ਦੀਦੀ ਨਾਲ ਕੋਲ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਉੱਥੇ ਘਨੌਰ ਜਾ ਕੇ ਉੱਥੇ ਲਵਾਂਗੇ ਜੀ ਬਾਕੀ ਸਾਰਾ ਸਮਾਨ। ਜਾਂਦੇ ਹੋਏ ਘਨੌਰ ਤੋਂ ਲੈ ਲਾਂਗੇ।
ਠੀਕ ਹੈ।
ਠੀਕ ਹੈ, ਨਾਲੇ ਤੁਹਾਨੂੰ ਮਿਲਾਵਾਂਗੇ ਦੀਦੀ ਨਾਲ। ਚਲੋ ਠੀਕ ਹੈ ਜੀ, ਹੁਣ ਚੱਲਦੇ ਹਾਂ। ਠੰਡ ਚ ਤੁਰਨੇ ਜਾਂਦੇ ਬਹੁਤ ਠੰਡ ਹੈ। ਪਿੱਛੇ ਤੁਰ ਪਏ ਜੀ ਆਪਾਂ।
ਬਹੁਤ ਠੰਡ ਹੈ ਨਾ?
ਬਹੁਤ ਠੰਡ ਹੈ, ਕਿੰਨੀ ਧੁੰਦ ਆ ਧਾਰੀ ਖੇਤਾਂ 'ਚ ਨਾ।
ਚਲ ਅੱਜ ਧੁੰਦ ਫੇਰ ਵੀ ਘੱਟ ਹੈ, ਬਹੁਤ ਘੱਟ ਹੈ ਜਦਾਂ ਬੰਦ ਕਰ। ਨਹੀਂ ਧੁੰਦ ਨਹੀਂ ਚੱਲ ਹੈ, ਫਿਰ ਵੀ ਅੱਜ ਠੰਡ ਹੈ ਕਾਫੀ, ਕੋਰਾ ਗਿਰਿਆ ਹੋਇਆ।
ਹਾਂ, ਚਲੋ ਫੇਰ ਵੀ ਹੁਣ ਰਸਤਾ ਤਾਂ ਦਿਖ ਰਿਹਾ ਹੈ ਥੋੜੀ ਜਿਹੀ ਬਾਹਰ ਖੇਤਾਂ 'ਚ ਤਾਂ ਧੁੰਦ ਆ ਧਾਰੀ ਦੇ ਖੇਤਾਂ 'ਚ। ਹੁਣ ਆਪਾਂ ਜਾ ਰਹੇ ਹਾਂ ਜੀ ਅੱਗੇ ਜਾ ਕੇ ਘਨੌਰ ਜਾ ਕੇ ਆਪਾਂ ਸਮਾਨ ਲਵਾਂਗੇ ਜੀ। ਠੀਕ ਹੈ ਜੀ, ਨਾਲੇ ਬਹਾਨੇ ਨਾਲ ਮਿਲਿਆ ਜਾਂਦਾ, ਊਂ ਤਾਂ ਜਾਇਆ ਨੀ ਜਾਂਦਾ ਕਿਸੇ ਕੋਲ।
ਚਲ ਬਾਹਰ ਨਿਕਲ
ਚੱਲ ਤਿਉਹਾਰ ਇਹ ਆ ਜਾਂਦੇ ਆ, ਚੱਲ ਨਾਲ ਮਿਲਿਆ ਜਾਂਦਾ, ਨਾਲੇ ਜਾਇਆ ਜਾਂਦਾ। ਹੁਣ ਪਹੁੰਚ ਗਏ ਜੀ ਆਪਾਂ ਘਨੌਰ। ਹੁਣ ਉਚਾਈ ਤੇ ਚੜਾਂਗੇ ਜਿੱਥੇ ਨਹਿਰ ਆ ਗਈ। ਇੱਧਰ ਨਹਿਰ ਹੈ ਜੀ। ਹੁਣ ਪਹੁੰਚ ਗਏ ਘਨੌਰ, ਹੁਣ ਲਵਾਂਗੇ ਸਮਾਨ, ਅੱਗੇ ਜਾਵਾਂਗੇ ਇੱਥੇ।
ਅੱਠੀ ਜਿਹੀ ਲੈ ਲਈ ਹੋਣੀ ਹੈ ਨਾ।
ਦੇਖ ਲਿਓ, ਅੱਜ ਤਾਂ ਹੁਣੇ ਦੁਕਾਨਾਂ ਖੁੱਲੀਆਂ ਠੰਡ ਕਰਕੇ ਨਾ, ਇੰਨਾ ਟਾਈਮ ਹੋ ਜਾਂਦਾ।
ਹੁਣ ਪ੍ਰਤੀਕ ਦੇ ਪਾਪਾ ਜੀ ਉੱਥੋਂ ਮੂੰਗਫਲੀਆਂ, ਰੇਵੜੀਆਂ ਤੇ ਹੋਰ ਡੱਬੇ ਲਵਾਂਗੇ ਜੀ, ਇੱਥੋਂ ਲੈ ਰਹੇ ਨੇ। ਇੱਧਰ ਮਠਿਆਈ ਦੀ ਦੁਕਾਨ ਹੈ ਜੀ, ਇੱਥੋਂ ਆਪਾਂ ਡੱਬੇ ਲਵਾਂਗੇ ਜੀ ਹੋਰ ਨੇੜੇ ਹੀ। ਠੀਕ ਹੈ ਜੀ, ਹੁਣ ਸਾਰਾ ਸਮਾਨ ਇੱਥੋਂ ਲੈ ਜਾਵਾਂਗੇ ਜੀ, ਫਿਰ ਚੱਲਦੇ ਹਾਂ ਜੀ ਘਰ। ਹੁਣ ਆਪਾਂ ਨੇ ਸਮਾਨ ਲੈ ਲਿਆ ਜੀ। ਹੁਣ ਆਪਾਂ ਜਾ ਰਹੇ ਹਾਂ ਇਸਰਾਲੇ ਵੱਲ। ਸਾਰਾ ਨਹਿਰ ਦਾ ਹੀ ਰਸਤਾ ਹਨਾ ਅੱਗੇ ਜਾ ਕੇ। ਚਲੋ ਇੱਥੇ ਜ਼ਮੀਨ ਠੀਕ ਹੈ ਪਾਣੀ ਕਰਕੇ ਹਨਾ।
ਹਾਂ, ਜ਼ਮੀਨ ਹੈ ਪਾਣੀ ਵਾਲੀ।
ਨਹਿਰ 'ਚ ਵੀ ਪਾਣੀ ਹੈਗਾ।
ਨੇੜੇ ਦਾ ਫਾਇਦਾ ਲਾ ਜਾਏ।
ਹੋਰ ਉਹ ਤਾਂ ਅੱਗੇ ਆਵੇਗਾ ਨਾ ਪੁਲ, ਮੈਂ ਤਾਂ ਉਹੀ ਕਹਿ ਰਹੀ ਹਾਂ, ਮੈਂ ਕਿਹਾ ਜਿਹੜਾ ਇੱਕ ਤੰਗ ਜਿਹਾ ਲੰਘਦੇ ਅੱਗੇ ਆਣੇ ਵਾਲਾ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੀ ਸਾਡੇ ਘਰ ਆ ਰਹੇ ਨੇ ਦੀਦੀ ਪਟਿਆਲੇ ਵਾਲੇ। ਅੱਜ ਹੀ ਲੋਹੜੀ ਹੈ। ਸਾਰਿਆਂ ਨੂੰ ਸਾਡੀ ਫੈਮਿਲੀ ਵੱਲੋਂ ਲੱਖ ਲੱਖ ਲੋਹੜੀ ਦੀ ਮੁਬਾਰਕਾਂ ਜੀ। ਸਾਰੀ YouTube family ਨੂੰ, ਸਾਰੀ YouTube। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਲੋਹੜੀ।
ਤੁਹਾਨੂੰ ਵੀ ਮੁਬਾਰਕਾਂ ਲੋਹੜੀ ਦੀਆਂ।
ਹਾਂਜੀ, ਦੀਦੀ ਤਾਂ ਆਏ ਹੀ ਸੀਗੇ ਪਟਿਆਲੇ ਵਾਲੇ ਤੇ ਮੇਰੇ ਭਾਬੀ ਤੇ ਭਰਜਾਈ ਵੀ ਆ ਗਏ ਜੀ। ਉਹ ਲੋਹੜੀ ਦਾ ਲੈ ਕੇ ਆਏ ਨੇ ਜੀ ਸਾਡੇ ਕੋਲ। ਪਹਿਲਾਂ ਸਾਡੀ ਨਣਦ ਆਈ ਹੈ ਜੀ, ਹੁਣ ਮੇਰੇ ਵੀਰ ਤੇ ਭਾਬੀ ਆਏ ਨੇ। ਗੇਟ ਖੋਲ ਲੈਂਦੇ ਚੰਗੀ ਤਰ੍ਹਾਂ ਨਾਲ, ਗੇਟ ਵੀ ਨਹੀਂ ਖੋਲਿਆ ਹੈਗਾ।
ਮੰਮੀ ਤਲੇ ਦੀ ਦੇਖ ਲੈ।
ਰਣਜੋਤ, ਰਣਜੋਤ ਪੁੱਤ।
ਓ ਜੋਤ।
ਮਾਮਾ ਜੀ ਆਏ ਹੈ। ਮੈਂ ਇੱਕ ਮਿੰਟ ਕਹਾਂ ਰਣਜੋਤ ਨੂੰ। ਰਣਜੋਤ, ਆਈਂ ਪੁੱਤ ਬਾਹਰ ਹੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਹੈਪੀ ਲੋਹੜੀ।
ਸਾਰਿਆਂ ਨੂੰ, ਤੁਹਾਨੂੰ ਵੀ, ਸਾਰੀ ਫੈਮਿਲੀ ਨੂੰ।
ਬੋਲੋ, ਇਹ ਤਾਂ ਕਹਿ ਰਹੇ ਬਸ ਐਵੇਂ ਹੀ ਚਲੋ, ਬਸ ਰੈਡੀ ਹੈ।
ਤਿਆਰ ਹੈ? ਚਲੋ।
ਇੱਥੇ ਦਾ ਅੰਦਰ ਚੱਲਦੀ ਹੈ। ਸਾਡੇ ਘਰ ਦੇ ਵਿੱਚ ਲੱਗੀ ਆ ਰੌਣਕਾਂ ਜੀ ਅੱਜ।
ਸਤਿ ਸ੍ਰੀ ਅਕਾਲ।
ਹਾਂ, ਵਾਹਿਗੁਰੂ ਜੀ ਕਾ ਖਾਲਸਾ ਸੰਗਤੋ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੀ ਹੋਣੀ ਹੁਣ ਕੀ ਸ਼ੁਰੂ ਕਰਨੀ ਸੀ। ਰਣਜੋਤ ਪੁੱਤ, ਮਾਮਾ ਮਾਮੀ ਦਾ ਸਮਾਨ ਤਾਂ ਫੜ ਲਿਆਂਦਾ ਪੁੱਤ। ਹੋਰ।
ਗਰਮੀ ਆ ਰਹੀ ਹੈ ਇਹਨੂੰ, ਜੂਨ ਜੁਲਾਈ ਦੇ ਮਹੀਨੇ 'ਚ ਬੈਠਾ ਇਹ।
ਉਹੀ ਤਾਂ ਉਤਰੀ ਉੱਠ ਜਾ।
ਮੈਂ ਕਿਹਾ ਬਸ ਠੀਕ।
ਹੋ ਠੀਕ ਹੈ ਦੀ ਇਸਤਰੀ ਬੈਠਾ ਦੀਦੀ, ਇਹ ਸਾਰੇ ਬੱਚੇ ਐਵੇਂ ਹੀ ਬੈਠਾ।
ਪੂਰੀ ਕਮਾਲ ਗੁੱਡੀ ਦਾ।
ਹਜ਼ੂਰ ਪਟਨਾ ਸਾਹਿਬ ਦੀ ਧਰਤੀ ਤੋਂ ਚੱਲ ਪਏ ਨੇ, ਇਹ ਪਰਿਵਾਰ ਤੇ ਇੰਤਜ਼ਾਰ ਕਰਦਾ ਪਿਆ ਹੈ ਜਦੋਂ ਕਲਗੀਧਰ ਗੁਰੂ ਪ੍ਰਗਟ ਹੋ। ਉਹ ਤੁਸੀਂ ਸੱਤੇ ਆਉਂਦੀ ਪਈ ਹੈ। 22 ਦਸੰਬਰ ਸੰਨ 1666 ਦਾ ਦਿਨ ਪਿਆ ਆਉਂਦਾ ਹੈ। ਹੁਣ ਕਵੀ ਜੀ ਦੇ ਆਗਮਨ ਤੋਂ ਪਹਿਲਾਂ ਮੇਰੇ ਗੁਰੂ ਜੀ ਦਾ ਮੰਗਲ ਕਿ ਹੇ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਕੌਣ ਹੋ? ਉਹ ਮੰਗਲ ਕਰਦਿਆਂ ਕਹਿ ਰਹੇ ਨੇ ਕਿ ਖੁਸ਼ੀਆਂ ਵਿੱਚੋਂ ਵੱਡੀ ਖੁਸ਼ੀ ਹੈ ਗੁਰੂ ਗੋਬਿੰਦ ਸਿੰਘ। ਇਸ ਦਾ ਅਰਥ ਜਿਸ ਨੂੰ ਕਿਤੋਂ ਵੀ ਖੁਸ਼ੀ ਨਹੀਂ ਮਿਲਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਫੜੋ। ਉਹ ਖੁਸ਼ੀਆਂ ਵਿੱਚੋਂ ਵੱਡੀ ਖੁਸ਼ੀ ਦਿੰਦੇ ਨੇ। ਉਹਨਾਂ ਕੋਲ ਕੇਵਲ ਖੇੜੇ ਤੇ ਖੁਸ਼ੀਆਂ ਨੇ। ਬਾਬੂ ਸੰਤੋਖ ਸਿੰਘ ਜੀ ਕਹਿੰਦੇ, ਗੁਰੂ ਕਲਗੀਧਰ ਪਾਤਸ਼ਾਹ ਉਹ ਤੇਜ ਵਿੱਚੋਂ ਮਹਾਨ ਤੇਜ ਹਨ।